ਵੀ ਜਿਹੜੇ ਸਰਮਾਏਦਾਰ ਬੰਦੇ ਆ, ਜਿਨ੍ਹਾਂ ਘਰੇ ਗੱਡੀਆਂ ਖੜੀਆਂ, ਕਾਰਾਂ ਖੜੀਆਂ, ਉਹ ਆਪਣਾ ਜਦੋਂ ਵੀ ਜੀ ਕਰਦਾ, ਪੇਸ਼ੈਂਟ ਬਿਮਾਰ ਹੁੰਦਾ, ਉਹ 5 ਮਿੰਟ 'ਚ ਹੀ ਕਿੰਨਾ ਗੱਡੀ 'ਚ ਪਾਉਂਦੇ ਆ ਤੇ ਲੈ ਜਾਂਦੇ ਆ। ਉਹਨਾਂ ਦੀ ਜੇਬ ਵੀ ਕੰਮ ਕਰ ਰਹੀ ਹੁੰਦੀ ਆ। IMA ਜਾਂ ਹੋਰ ਜਥੇਬੰਦੀਆਂ, ਉਹ ਸਾਨੂੰ ਕਿੰਨਾ ਵਾਰ-ਵਾਰ ਜਾਣੀ ਕਿ ਪ੍ਰਸ਼ਾਸਨ ਤੋਂ ਜਾਂ ਕਿਸੇ ਹੋਰ ਕਿੰਨਾ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੀਆਂ ਕਿਤੇ ਨਸ਼ੇ ਦੀ ਆੜ 'ਚ। ਹਾਲਾਂਕਿ ਜਿਹੜੀ ਸਾਡੀ ਜਥੇਬੰਦੀ ਆ, ਇਹ ਨਸ਼ੇ ਦਾ ਸਖਤ ਵਿਰੋਧ ਕਰਦੀ ਆ ਔਰ ਭਰੂਣ ਹੱਤਿਆ ਦਾ ਵਿਰੋਧ ਕਰਦੀ ਆ। ਸਾਡੀ ਮੇਨ ਡਿਮਾਂਡ ਹੀ ਇਹੀ ਆ ਵੀ ਸਾਨੂੰ ਕਿੱਤੇ ਦੇ ਆਧਾਰ ਤੇ ਜਦੋਂ ਅਸੀਂ ਲੰਮੇ ਸਮੇਂ ਤੇ ਪ੍ਰੈਕਟਿਸ ਕਰਦੇ ਆ, ਸਾਨੂੰ ਕੋਈ ਇਹੋ ਜਿਹਾ ਕੋਰਸ ਖੋਲ੍ਹਿਆ ਜਾਵੇ।
ਇਸ ਤਰ੍ਹਾਂ ਦੀ ਸਿਚੁਏਸ਼ਨ ਆ, ਮਿਸ ਹੈਪਨਿੰਗ ਹੋਣ ਦੀ ਜਿਹੜੀ ਸਿਚੁਏਸ਼ਨ ਬਣੀ ਰਹਿੰਦੀ ਆ, ਤੁਹਾਨੂੰ ਨਹੀਂ ਲੱਗਦਾ ਕੋਈ ਇਸ ਤਰ੍ਹਾਂ ਦਾ ਛੋਟਾ ਘਣਾ ਟੈਸਟ ਉਹ ਲਾਗੂ ਹੋਣਾ ਚਾਹੀਦਾ ਜਿਹਦੇ ਨਾਲ ਇੱਕ ਸਿਕਿਉਰਿਟੀ ਵੀ ਬਣੇ ਇਹਨਾਂ ਡਾਕਟਰਾਂ ਦੀ?
ਵੀ ਰੂਰਲ ਏਰੀਆ ਜਿਹੜਾ ਸਲਮ ਬਸਤੀਆਂ, ਉਹਨਾਂ ਏਰੀਆ ਦੇ ਵਿੱਚ ਜਿਸ ਤਰ੍ਹਾਂ ਦੀ ਮੈਡੀਕਲ ਸੁਵਿਧਾ ਜਾਂ ਇੱਕ ਡਾਕਟਰ ਬਣਨ ਤੇ 1.5-1.5 ਕਰੋੜ ਰੁਪਈਆ ਲੱਗਦਾ, ਅਸੀਂ ਇਹ ਗੱਲਾਂ ਕਰਦੇ ਹਾਂ। ਤਾਂ ਸਾਡੇ ਰੂਰਲ ਏਰੀਆ ਦੇ ਵਿੱਚ ਕੋਈ ਇਸ ਲੈਵਲ ਦਾ ਬੰਦਾ ਨਹੀਂ ਬੈਠਦਾ, ਛੋਟੀਆਂ ਮੰਡੀਆਂ 'ਚ, ਛੋਟੇ ਏਰੀਏ 'ਚ ਬੰਦਾ ਨਹੀਂ ਬੈਠਦਾ ਗਾ। ਅੱਜ ਸਾਡੇ ਮਜ਼ਦੂਰ ਦੀ ਆਮਦਨ 300 ਤੋਂ 400 ਰੁਪਈਆ ਹੈ। 400 ਰੁਪਈਏ ਵਾਲਾ ਬੰਦਾ ਤੁਹਾਨੂੰ ਇਹ ਦੱਸੋ ਵੀ ਕਿਸ ਡਾਕਟਰ ਦੀ ਫੀਸ ਦੇ ਸਕਦਾ, ਕਿਸ ਤਰ੍ਹਾਂ ਦੀ ਉਹ ਦਵਾਈ ਲੈ ਸਕਦਾ। ਸਰਕਾਰ ਦੀਆਂ ਆਪਣੀ ਸਹੂਲਤਾਂ ਦਾ ਇਹ ਹਾਲਾਤ ਹੈ ਕਿ ਤੁਸੀਂ ਹਸਪਤਾਲਾਂ 'ਚ ਜਾਓ, ਸਾਨੂੰ ਕੀ ਕੁਛ ਮਿਲਦਾ, ਕਿੰਨਾ ਕੁਛ ਮਿਲਦਾ। ਫਿਰ ਅਗਲੀ ਗੱਲ ਹੈ, ਸਰਕਾਰ ਦੀ ਡਿਊਟੀ ਸਿਰਫ 6 ਘੰਟੇ ਹੈ ਔਰ ਸੈਚਰਡੇ ਸੰਡੇ ਫਿਰ ਨਹੀਂ ਹੁੰਦੀ।
ਅਸੀਂ ਤਾਂ ਸਰਕਾਰ ਤੋਂ ਕੋਈ ਇਹੋ ਜਿਹੀ ਚੀਜ਼ ਵੀ ਨਹੀਂ ਮੰਗ ਕਰਦੇ ਵੀ ਸਾਨੂੰ ਰੁਜ਼ਗਾਰ ਦਿੱਤਾ ਜਾਵੇ। ਸਰਕਾਰ ਨੂੰ ਦੇਖੋ, ਕਿਸੇ ਮੁਲਾਜ਼ਮ ਨੂੰ ਰੱਖਦੀ ਆ ਤਾਂ ਕਿੰਨੀ ਸੈਲਰੀ ਵਗੈਰਾ ਦੇਣੀ ਪੈਂਦੀ ਆ। ਅਸੀਂ ਤਾਂ ਆਪਦਾ ਕਲੀਨਿਕ ਆਪ ਹੀ ਚਲਾ ਰਹੇ ਹਾਂ ਔਰ ਸਾਫ਼ ਸੁਥਰੀ ਪ੍ਰੈਕਟਿਸ ਕਰ ਰਹੇ ਹਾਂ। ਜਿਹੜੀ ਤੁਹਾਡੇ ਵਾਲੀ ਗੱਲ ਆ, ਅਸੀਂ ਉਸ ਚੀਜ਼ ਦੇ ਨਾਲ ਨਹੀਂ। ਸਰਕਾਰ ਨੂੰ ਜੇ ਕੋਈ ਸਾਨੂੰ ਰੈਫਰੈਂਸ ਕੋਰਸ ਦੇ ਕੇ, ਅਸੀਂ ਤਾਂ ਪਹਿਲ ਸਾਡੀ ਇਹੀ ਮੰਗ ਆ।
ਸਾਡੇ ਪਿੰਡਾਂ ਦੇ ਵਿੱਚ ਮੈਡੀਕਲ ਦੇ ਨਾਲ ਸੰਬੰਧਿਤ ਇੱਕ ਅਜਿਹਾ ਮਹਿਕਮਾ ਜਿਸ ਦਾ ਆਪਾਂ ਕਹਿ ਦਈਏ ਜਦੋਂ ਕਰੋਨਾ ਕਾਲ ਰਿਹਾ ਹੈਗਾ, ਉਸ ਸਮੇਂ ਲੋਕਾਂ ਨੂੰ ਪਤਾ ਲੱਗਿਆ ਕਿ ਉਸ ਮਹਿਕਮੇ ਦੀ ਹੈ ਜਿਹੜੀ ਉਹ ਅਹਿਮੀਅਤ ਕੀ ਆ, ਕਿਉਂਕਿ ਜਦੋਂ ਕਈ ਵਾਰੀ ਸਿਰ ਵੀ ਦੁਖਣ ਲੱਗ ਜਾਂਦਾ ਜਾਂ ਮਾੜੀ ਮੋਟੀ ਵੀ ਬਿਮਾਰੀ ਹੁੰਦੀ ਹੈ ਤੇ ਸ਼ਹਿਰ ਦੇ ਵਿੱਚ ਜਦੋਂ ਮਹਿੰਗੇ ਹਸਪਤਾਲ ਵੱਲ ਨੂੰ ਤੁਸੀਂ ਤੁਰਦੇ ਹੋ ਤਾਂ ਉੱਥੇ ਵੱਡੇ ਪੱਧਰ ਤੇ ਜਦੋਂ ਲੁੱਟ ਹੁੰਦੀ ਹੈ ਤਾਂ ਫੇਰ ਪਤਾ ਲੱਗਦਾ ਹੈਗਾ ਕਿ ਪਿੰਡ ਦੇ ਵਿੱਚ ਰਹਿ ਰਹੇ ਡਾਕਟਰ ਦੀ ਹੈ ਜਿਹੜੀ ਉਹ ਕੀ ਅਹਿਮੀਅਤ ਆ। ਇਸ ਜਥੇਬੰਦੀ ਦੀਆਂ, ਇਹਨਾਂ ਡਾਕਟਰਾਂ ਦੀਆਂ ਕੀ ਸਮੱਸਿਆਵਾਂ ਨੇ ਜਾਂ ਦਿੱਕਤਾਂ ਕੀ ਨੇ, ਉਸ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਜਥੇਬੰਦੀ ਦੇ ਆਗੂ ਮੌਜੂਦ ਨੇ। ਅੱਛਾ ਡਾਕਟਰ ਸਾਹਿਬ, ਆਪਣੀ ਕਿਹੜੀ ਆਰਗੇਨਾਈਜੇਸ਼ਨ ਹੈ ਤੇ ਨਾਮ ਕੀ ਹੈ ਜੀ ਤੁਹਾਡਾ?
ਸਾਡਾ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਰਜਿਸਟਰਡ 295, ਸਾਡੀ ਸਟੇਟ ਪੱਧਰ ਦੀ ਇੱਕ ਨਾ ਜਥੇਬੰਦੀ ਆ। ਮੈਂ ਅੰਮ੍ਰਿਤਵੀਰ ਸਿੰਘ ਸਿੱਧੂ ਜ਼ਿਲ੍ਹਾ ਪ੍ਰਧਾਨ ਆ, ਮੇਰੇ ਨਾਲ ਇੱਧਰ ਬਾਈ ਬਲਵਿੰਦਰ ਸਿੰਘ ਜੀ ਸਾਡੇ ਸਟੇਟ ਦੇ ਡੈਲੀਗੇਟ ਆ, ਜਰਨੈਲ ਸਿੰਘ ਡੋਡ ਜੀ ਆ, ਸਾਡੇ ਨਾਲ ਜਸਵਿੰਦਰ ਸਿੰਘ ਕੀਵਾ ਸਾਡੇ ਸਟੇਟ ਦੇ ਸੀਨੀਅਰ ਮੀਤ ਪ੍ਰਧਾਨ ਆ, ਸਾਡੇ ਨਾਲ ਜਗਸੀਰ ਸਿੰਘ ਜੀ ਸਾਡੇ ਕੈਸ਼ੀਅਰ ਆ। ਅਸੀਂ ਸਮੇਂ-ਸਮੇਂ ਤੇ ਆਪਣੇ ਹੱਕੀ ਮੰਗਾਂ ਲਈ ਵੱਖ-ਵੱਖ ਜਥੇਬੰਦੀਆਂ ਨਾਲ ਜਾਂ ਭਰਾਤਰੀ ਜਥੇਬੰਦੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਜਿਹੜੇ ਬੇਇਨਸਾਫੀ ਜਾਂ ਧੱਕੇਸ਼ਾਹੀ ਵਿਰੁੱਧ ਲੜਦੇ ਰਹਿੰਦੇ ਆ।
ਅੱਛਾ ਡਾਕਟਰ ਸਾਹਿਬ, ਇਹ ਦੱਸਿਓ ਕਿ ਇਸ ਜਥੇਬੰਦੀ ਬਣਾਉਣ ਦਾ ਪਰਪਸ ਕੀ ਹੈਗਾ, ਕੀ ਕਾਰਨ ਰਿਹਾ ਹੈਗਾ ਕਿ ਇਹ ਜਥੇਬੰਦੀ ਹੈ ਜਿਹੜੀ ਬਣਾਉਣੀ ਪਈ, ਰਜਿਸਟਰਡ ਕਰਾਉਣੀ ਪਈ, ਕੀ ਦਿੱਕਤਾਂ ਆਉਂਦੀਆਂ ਹੈਗੀਆਂ ਇਸ ਜਥੇਬੰਦੀ ਦੇ ਡਾਕਟਰਾਂ ਨੂੰ?
ਬਹੁਤ ਵਧੀਆ ਸਵਾਲ ਆ ਤੁਹਾਡਾ ਛੋਟੇ ਵੀਰੇ। ਪਤਾ ਕੀ ਸੀਗਾ, ਤੁਸੀਂ ਸਾਰੇ ਸਮਝਦੇ ਆ, ਤੁਸੀਂ ਵੀ ਪਿੰਡਾਂ ਚੋਂ ਹੀ ਆਉਂਦੇ ਆ, ਆਪਾਂ ਇੱਕੋ ਪਿੰਡ ਦੇ ਵਾਸੀ ਆ। ਪਰ ਇਹ ਆ ਵੀ ਕਿੰਨਾ ਤੁਹਾਨੂੰ ਪਤਾ ਵੀ ਜਿਹੜੇ ਸਰਮਾਏਦਾਰ ਬੰਦੇ ਆ, ਜਿਨ੍ਹਾਂ ਘਰੇ ਗੱਡੀਆਂ ਖੜੀਆਂ, ਕਾਰਾਂ ਖੜੀਆਂ, ਉਹ ਆਪਣਾ ਜਦੋਂ ਵੀ ਜੀ ਕਰਦਾ, ਪੇਸ਼ੈਂਟ ਬਿਮਾਰ ਹੁੰਦਾ, ਉਹ 5 ਮਿੰਟ 'ਚ ਹੀ ਕਿੰਨਾ ਗੱਡੀ 'ਚ ਪਾਉਂਦੇ ਆ ਤੇ ਲੈ ਜਾਂਦੇ ਆ। ਉਹਨਾਂ ਦੀ ਜੇਬ ਵੀ ਕੰਮ ਕਰ ਰਹੀ ਹੁੰਦੀ ਆ। ਤੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸਿਆ, ਅਸੀਂ ਜਿਹੜੇ ਕਿੰਨਾ ਵੱਖ-ਵੱਖ ਪਿੰਡਾਂ ਵਿੱਚ ਕੰਮ ਕਰ ਰਹੇ ਆ, ਅਸੀਂ 6-6 ਮਹੀਨੇ ਲੋਕਾਂ ਨਾਲ ਆਧਾਰ ਔਰ ਭੈਣ ਭਰਾਵਾਂ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਕਿਸਾਨ ਮਜ਼ਦੂਰ ਜਥੇਬੰਦੀਆਂ ਨਾਲ, ਤਾਂ ਅਸੀਂ ਉਹਨਾਂ ਦੇ ਜਦੋਂ ਟਰੀਟਮੈਂਟ ਕਰਦੇ ਆ, ਪਰ ਜਿਹੜੀਆਂ ਕਾਰਪੋਰੇਟ ਘਰਾਣੇ ਆ ਜਿਵੇਂ IMA ਜਾਂ ਹੋਰ ਜਥੇਬੰਦੀਆਂ, ਉਹ ਸਾਨੂੰ ਕਿੰਨਾ ਵਾਰ-ਵਾਰ ਜਾਣੀ ਕਿ ਪ੍ਰਸ਼ਾਸਨ ਤੋਂ ਜਾਂ ਕਿਸੇ ਹੋਰ ਕਿੰਨਾ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੀਆਂ ਕਿਤੇ ਨਸ਼ੇ ਦੀ ਆੜ 'ਚ। ਹਾਲਾਂਕਿ ਜਿਹੜੀ ਸਾਡੀ ਜਥੇਬੰਦੀ ਆ, ਇਹ ਨਸ਼ੇ ਦਾ ਸਖਤ ਵਿਰੋਧ ਕਰਦੀ ਆ ਔਰ ਭਰੂਣ ਹੱਤਿਆ ਦਾ ਵਿਰੋਧ ਕਰਦੀ ਆ। ਪਰ ਅਸੀਂ ਫਿਰ ਤੁਸੀਂ ਜਾਣਦੇ ਆ ਕਿ ਕਿੰਨਾ ਇਕੱਠ ਲੋਹੇ ਦੀ ਲੱਠ, ਜਦੋਂ ਅਸੀਂ ਇਕੱਠੇ ਹੁੰਨੇ ਆ, ਫਿਰ ਸਾਡੀ ਲੋੜ ਸੀ, ਅਸੀਂ ਇਹ ਇੱਕ ਜਥੇਬੰਦੀ ਬਣਾਈ ਔਰ ਸਾਨੂੰ ਮਾਣ ਆ ਸਾਡੀ ਜਥੇਬੰਦੀ ਤੇ। ਸਾਡੀ ਜਥੇਬੰਦੀ ਜਿਹੜੀ ਬਹੁਤ ਸਟੇਟ ਪੱਧਰ ਤੇ ਘੱਟ ਤੋਂ ਘੱਟ ਇਸ ਟਾਈਮ ਸਾਡਾ 10,000 ਤੋਂ ਉੱਤੇ ਮੈਂਬਰ ਆ। ਅਸੀਂ ਸਾਰੇ ਕਿੰਨਾ ਕੰਮ ਕਰ ਰਹੇ ਆ, ਤਾਂ ਹੀ ਇਸ ਦੀ ਜ਼ਰੂਰਤ ਪਈ। ਹੁਣ ਅਸੀਂ ਸਿਹਤ ਮਹਿਕਮਾ ਜਾਂ ਸਰਕਾਰ ਨਾਲ ਵੀ ਵੱਖ-ਵੱਖ ਪ੍ਰੋਗਰਾਮਾਂ 'ਚ ਜਿਵੇਂ ਪੋਲੀਓ ਜਾਂ ਹੋਰ ਉਹਨਾਂ ਨਾਲ ਸਹਿਯੋਗ ਕਰਦੇ ਰਹਿੰਦੇ ਆ।
ਨਹੀਂ, ਇੱਕ ਪਾਸੇ ਆਪਾਂ ਦੇਖਦੇ ਹੈਗੇ ਆ ਕਿ ਜਦੋਂ ਆਪਾਂ ਡਾਕਟਰੀ ਦੀ ਕੋਈ ਵੀ ਡਿਗਰੀ, MBBS ਹੋ ਗਈ, MD ਦੀ ਡਿਗਰੀ ਹੋ ਗਈ, ਕਰੋੜਾਂ ਰੁਪਏ ਦੀਆਂ ਡਿਗਰੀਆਂ ਹੈਗੀਆਂ। ਅਗਲਾ ਕਹਿ ਦਿੰਦਾ ਮੈਂ ਕਰੋੜਾਂ ਰੁਪਏ ਡਿਗਰੀ ਦੇ ਉੱਤੇ ਲਾਏ ਆ, ਤਾਂ ਲੱਖਾਂ ਰੁਪਏ ਆ ਜਿਹੜੇ ਇਸ ਤੋਂ ਬਾਅਦ ਆ ਜਿਹੜੇ ਹਸਪਤਾਲਾਂ ਦੇ ਰਾਹੀਂ ਕਮਾਏ ਜਾਂਦੇ, ਪ੍ਰਾਈਵੇਟਾਂ ਦੇ ਰਾਹੀਂ। ਪਰ ਦੂਜੇ ਪਾਸੇ ਇੱਕ ਛੋਟੀ ਜਿਹੀ ਦੁਕਾਨ, ਉਹ ਕਹਿੰਦੇ ਹੈਗੇ ਵੀ ਇਹਨਾਂ ਕੋਲੇ ਡਿਗਰੀ ਹੈ ਨਹੀਂਗੀ। ਡਿਗਰੀ ਜਦੋਂ ਡਿਗਰੀ ਨਾ ਹੋਣਾ ਤੇ ਡਿਗਰੀ ਹੋਣ ਦੇ ਵਿੱਚ ਕੀ ਡਿਫਰੈਂਸ ਆ? ਜੇਕਰ ਤੁਹਾਡੇ ਕੋਲ ਡਿਗਰੀ ਨਹੀਂ ਗੀ ਤਾਂ ਫੇਰ ਵੀ ਆ ਜਿਹੜਾ ਇਸ ਤਰੀਕੇ ਨਾਲ ਸੇਵਾ ਨਿਭਾਉਣੀ, ਕਿਸ ਤਰ੍ਹਾਂ ਦਾ ਤਜਰਬਾ ਜਿਹੜਾ ਫੇਰ ਵੀ ਕੁਛ ਨਾ ਕੁਛ ਤਾਂ ਸਰਕਾਰ ਨੇ ਰੱਖਿਆ ਹੀ ਹੋਊਗਾ ਤੁਹਾਡੇ ਵਾਸਤੇ।
ਸਾਡੀ ਮੇਨ, ਵਧੀਆ ਸਵਾਲ ਆ, ਸਾਡੀ ਮੇਨ ਡਿਮਾਂਡ ਹੀ ਇਹੀ ਆ ਵੀ ਸਾਨੂੰ ਕਿੱਤੇ ਦੇ ਆਧਾਰ ਤੇ ਜਦੋਂ ਅਸੀਂ ਲੰਮੇ ਸਮੇਂ ਤੇ ਪ੍ਰੈਕਟਿਸ ਕਰਦੇ ਆ, ਸਾਨੂੰ ਕੋਈ ਇਹੋ ਜਿਹਾ ਕੋਰਸ ਖੋਲ੍ਹਿਆ ਜਾਵੇ, ਜਾਂ ਪਿੱਛੇ ਜੇ ਸਰਕਾਰ ਨੇ ਖੋਲ੍ਹਿਆ ਵੀ ਸੀਗਾ, ਜਦੋਂ ਸਾਡੇ ਮਾਣਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਤਾਂ ਉਹਨਾਂ ਨੇ ਸਾਡੇ ਵਾਸਤੇ ਇੱਕ ਰੈਫਰੈਂਸ ਕੋਰਸ ਲਾਗੂ ਕੀਤਾ ਸੀਗਾ। ਪਰ IMA ਜਾਂ ਕੁਝ ਹੋਰ ਕਿੰਨਾ ਜਿਹੜੀਆਂ ਸੀਗੀਆਂ ਜਥੇਬੰਦੀਆਂ ਜਾਂ ਕੁਝ ਉਹਨਾਂ ਦੀਆਂ ਐਸੋਸੀਏਸ਼ਨ ਸੀਗੀਆਂ, ਉਹਨਾਂ ਨੇ ਪ੍ਰੈਸ਼ਰ ਹੇਠ ਉਹਨੂੰ ਫਿਰ ਰੱਦ ਕੀਤਾ। ਸਾਡੀ ਇਹੀ ਮੰਗ ਆ, ਜਿਵੇਂ ਤੁਸੀਂ ਵਧੀਆ ਕਿ ਵੀ MD ਵਧੀਆ ਇਲਾਜ ਕਰਦੇ ਆ, ਅਸੀਂ ਇਹ ਨਹੀਂ ਕਹਿੰਦੇ ਮਾੜਾ, ਪਰ ਉਹ ਇਲਾਜ ਤੁਸੀਂ ਦੇਖੋ ਵੀ ਕਿੰਨਾ ਮਹਿੰਗਾ।
ਉਹ ਇਲਾਜ ਸਾਡੀ ਪਹੁੰਚ ਤੋਂ ਬਾਹਰ ਆ। ਅਸੀਂ ਕਿੰਨਾ ਜਿਹੜਾ ਇਲਾਜ ਕਰਦੇ ਆ, ਅਸੀਂ ਕਿੰਨਾ ਜਿਹੜਾ ਬਹੁਤ ਸਾਫ਼ ਸੁਥਰਾ ਡਿਸਪੋਜ਼ਲ ਸਰਿੰਜਾਂ ਔਰ ਕਿੰਨਾ ਵਧੀਆ ਇਲਾਜ ਕਰਦੇ ਆ ਔਰ ਅਸੀਂ ਮੁੱਢਲੀ ਸਹਾਇਤਾ ਦਿੰਨੇ ਆ। ਜੇਕਰ ਕੋਈ ਪੇਸ਼ੈਂਟ ਸੀਰੀਅਸ ਆ ਤਾਂ ਉਸ ਨੂੰ ਅਸੀਂ ਆਪਦੇ ਖਰਚੇ ਤੇ ਕਈ ਵਾਰੀ ਪੱਲਿਓਂ ਪੈਸੇ ਦੇ ਕੇ ਵੀ ਅਸੀਂ ਭੇਜਦੇ ਆ, ਉਹ ਚਲਾ ਜਾਵੇ।
ਤੇ ਡਾਕਟਰ ਸਾਹਿਬ, ਇੱਕ ਗੱਲ ਇਹ ਵੀ ਹੈਗੀ ਆ ਵੀ ਬਹੁਤ ਸਾਰੀਆਂ ਕਈ ਵਾਰੀ ਇਸ ਤਰ੍ਹਾਂ ਦੀ ਸਿਚੁਏਸ਼ਨ ਆ, ਮਿਸ ਹੈਪਨਿੰਗ ਹੋਣ ਦੀ ਜਿਹੜੀ ਸਿਚੁਏਸ਼ਨ ਬਣੀ ਰਹਿੰਦੀ ਆ। ਤੁਹਾਨੂੰ ਨਹੀਂ ਲੱਗਦਾ ਕੋਈ ਇਸ ਤਰ੍ਹਾਂ ਦਾ ਛੋਟਾ ਘਣਾ ਟੈਸਟ ਉਹ ਲਾਗੂ ਹੋਣਾ ਚਾਹੀਦਾ ਜਿਹਦੇ ਨਾਲ ਇੱਕ ਸਿਕਿਉਰਿਟੀ ਵੀ ਬਣੇ ਇਹਨਾਂ ਡਾਕਟਰਾਂ ਦੀ?
ਹਾਂਜੀ ਹਾਂਜੀ, ਬਿਲਕੁਲ। ਹਾਂ, ਇਹ ਅਸੀਂ ਡਿਮਾਂਡ ਕਰਦੇ ਹਾਂ ਸਰਕਾਰ ਤੋਂ, ਮੰਗ ਕਰਦੇ ਹਾਂ ਤੁਹਾਡੇ ਚੈਨਲ ਦੇ ਰਾਹੀਂ, ਤੁਹਾਡੇ ਰਾਹੀਂ, ਤਾਂ ਇਹ ਵੀ ਜਿਹੜੀ ਸਰਕਾਰ ਸਾਨੂੰ ਕੋਈ ਇਹੋ ਜਿਹਾ ਰੈਫਰੈਂਸ ਕੋਰਸ, ਕੋਈ ਕਿੰਨਾ 5-6 ਮਹੀਨੇ ਦਾ ਕੋਰਸ, ਸਾਡੇ ਜਿਹੜੇ ਨਵੇਂ ਪੁਰਾਣੇ ਸਾਥੀ ਜਿਹੜੇ ਹੈਗੇ ਆ ਲੰਮੇ ਸਮੇਂ ਤੋਂ 35 35 40 ਤਜਰਬੇ ਦੇ ਆਧਾਰ ਤੇ ਸਾਨੂੰ ਇਸ ਤਰ੍ਹਾਂ ਕੋਈ ਕੋਰਸ ਕੱਢੇ ਜਿਸ ਨਾਲ ਅਸੀਂ ਬੇਫਿਕਰ ਹੋ ਕੇ ਆਪਦੇ ਕਲੀਨਿਕਾਂ ਤੇ ਬੈਠੀਏ ਤੇ ਕਿੰਨਾ ਅਸੀਂ ਚੰਗੇ ਤਰੀਕੇ ਨਾਲ ਹੋਰ ਵੀ ਇਦੂੰ ਵਧੀਆ ਤਰੀਕੇ ਨਾਲ ਤੁਹਾਡਾ ਸਾਰਿਆਂ ਦਾ ਇਲਾਜ ਕਰ ਸਕੀਏ।
ਜੀ ਡਾਕਟਰ ਸਾਹਿਬ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਖੇਤਰ ਦੇ ਵਿੱਚ ਕੰਮ ਕਰਦੇ ਆ, ਕਿੰਨਾ ਤਜਰਬਾ ਹੈਗਾ ਤੁਹਾਡਾ?
ਮੈਂ ਜੀ ਇਸ 81 ਦੇ ਵਿੱਚ ਇਸ ਲਾਈਨ ਦੇ ਵਿੱਚ ਆਇਆ ਸੀਗਾ ਔਰ ਵੱਖ-ਵੱਖ ਡਾਕਟਰਾਂ ਦੇ ਕੰਮ ਕਰਨ ਤੋਂ ਬਾਅਦ 88 ਦੇ ਵਿੱਚ ਆਪਣਾ ਕੰਮ ਕੀਤਾ ਸੀ। ਜਿਹੜੀ ਸਰਕਾਰ ਦੀ ਪਾਲਿਸੀ ਹੈ ਵੀ ਇਹਨਾਂ ਕੋਲੇ ਕੋਈ ਸਰਟੀਫਿਕੇਟ ਨਹੀਂ ਹੁੰਦਾ। 1963 ਤੋਂ ਪਹਿਲਾਂ ਜਿਹੜੀਆਂ ਰਜਿਸਟ੍ਰੇਸ਼ਨ ਹੈ ਉਹ ਤਜਰਬੇ ਦੇ ਆਧਾਰ ਤੇ ਰਜਿਸਟ੍ਰੇਸ਼ਨ ਹੁੰਦੀ ਸੀ ਔਰ 1971 ਤੋਂ ਬਾਅਦ ਇਹ ਜਿਹੜੀ ਹੈ ਸਰਕਾਰ ਨੇ ਬਾਹਰਲੇ ਸੂਬਿਆਂ ਤੋਂ ਜਿਹੜੇ ਰਜਿਸਟਰਡ ਸੀ, ਐਕਸਪੀਰੀਅੰਸ ਆਧਾਰ, ਤਜਰਬਾ ਆਧਾਰ ਤੇ ਜਿਹੜੇ ਬੰਦੇ ਆ ਕੰਮ ਕਰਨ ਤੇ ਲਾਏ ਸੀਗੇ, ਉਹਨਾਂ ਨੂੰ ਮਾਈਗ੍ਰੇਟ ਕੀਤਾ ਗਿਆ ਇੱਥੇ। ਹੁਣ ਇਹਨਾਂ ਪਾਲਿਸੀਆਂ ਦੇ ਲੋੜ ਆ ਵੀ ਰੂਰਲ ਏਰੀਆ ਜਿਹੜਾ ਸਲਮ ਬਸਤੀਆਂ, ਉਹਨਾਂ ਏਰੀਆ ਦੇ ਵਿੱਚ ਜਿਸ ਤਰ੍ਹਾਂ ਦੀ ਮੈਡੀਕਲ ਸੁਵਿਧਾ ਜਾਂ ਇੱਕ ਡਾਕਟਰ ਬਣਨ ਤੇ 1.5-1.5 ਕਰੋੜ ਰੁਪਈਆ ਲੱਗਦਾ, ਅਸੀਂ ਇਹ ਗੱਲਾਂ ਕਰਦੇ ਹਾਂ, ਤਾਂ ਸਾਡੇ ਰੂਰਲ ਏਰੀਆ ਦੇ ਵਿੱਚ ਕੋਈ ਇਸ ਲੈਵਲ ਦਾ ਬੰਦਾ ਨਹੀਂ ਬੈਠਦਾ, ਛੋਟੀਆਂ ਮੰਡੀਆਂ 'ਚ, ਛੋਟੇ ਏਰੀਆ 'ਚ ਬੰਦਾ ਨਹੀਂ ਬੈਠਦਾਗਾ। ਤਾਂ ਸਾਨੂੰ ਉਸ ਆਧਾਰ ਤੇ ਹੁਣ 1983 ਦੇ ਵਿੱਚ ਪੱਛਮੀ ਬੰਗਾਲ ਨੇ ਕੋਈ ਆਪਣਾ ਕੋਰਸ ਖੋਲ੍ਹਿਆ CMSD, ਉਹਦੇ ਆਧਾਰ ਤੇ ਉਹਨਾਂ ਨੇ ਐਕਸਪੀਰੀਅੰਸ ਦਿੱਤਾ ਗਿਆ। ਉਸ ਐਕਸਪੀਰੀਅੰਸ ਤੋਂ ਬਾਅਦ IMA ਨੇ ਉਹਦੇ ਤੇ ਰਿਟ ਪਾਈ, 2003 ਦੇ ਵਿੱਚ ਉਹ ਰਿਟ ਦਾ ਫਾਈਨਲ ਹੋਇਆ ਔਰ ਉਹ ਰਿਟ ਦਾ ਫਾਈਨਲ ਹੋਣ ਤੋਂ ਬਾਅਦ ਉਸ ਪੱਛਮੀ ਬੰਗਾਲ ਦੇ ਵਿੱਚ ਉਸ ਆਧਾਰ ਤੇ ਰਜਿਸਟ੍ਰੇਸ਼ਨ ਹੋ ਕੇ ਕਾਫੀ ਬੰਦੇ ਪ੍ਰੈਕਟਿਸ ਕਰ ਰਹੇ ਆ। ਕੁਝ ਹੋਰ ਸੂਬਿਆਂ ਤੇ ਵੀ ਇਹ ਚੀਜ਼ਾਂ ਹੋ ਰਹੀਆਂ, ਪਰ ਸਰਕਾਰ ਨੂੰ ਜਿਸ ਲੈਵਲ ਤੇ ਛੋਟੇ ਛੋਟੇ ਸਾਡੇ ਜਿਹੜੇ ਏਰੀਆ ਹੈ ਜਿੱਥੇ ਬਹੁਤ ਘੱਟ ਆਮਦਨ ਵਾਲੇ ਬੰਦੇ ਆ, ਅੱਜ ਸਾਡੇ ਮਜ਼ਦੂਰ ਦੀ ਆਮਦਨ 300 ਤੋਂ 400 ਰੁਪਈਆ ਹੈ। 400 ਰੁਪਈਏ ਵਾਲਾ ਬੰਦਾ ਸਾਨੂੰ ਇਹ ਦੱਸੋ ਵੀ ਕਿਸ ਡਾਕਟਰ ਦੀ ਫੀਸ ਦੇ ਸਕਦਾ, ਕਿਸ ਤਰ੍ਹਾਂ ਦੀ ਉਹ ਦਵਾਈ ਲੈ ਸਕਦਾ? ਸਰਕਾਰ ਦੀਆਂ ਆਪਣੀ ਸਹੂਲਤਾਂ ਦਾ ਇਹ ਹਾਲਾਤ ਹੈ ਵੀ ਤੁਸੀਂ ਹਸਪਤਾਲਾਂ 'ਚ ਜਾਓ, ਸਾਨੂੰ ਕੀ ਕੁਛ ਮਿਲਦਾ, ਕਿੰਨਾ ਕੁਛ ਮਿਲਦਾ। ਫਿਰ ਅਗਲੀ ਗੱਲ ਹੈ, ਸਰਕਾਰ ਦੀ ਡਿਊਟੀ ਸਿਰਫ 6 ਘੰਟੇ ਹੈ ਔਰ ਸੈਚਰਡੇ ਸੰਡੇ ਫਿਰ ਨਹੀਂ ਹੁੰਦੀ। ਸੋ ਇਹਨਾਂ ਗੱਲਾਂ ਨੂੰ ਧਿਆਨ ਰੱਖਦੇ ਹੋਏ ਸਾਡਾ ਔਰ ਲੋਕਾਂ ਦਾ ਜਿਹੜਾ ਧਿਆਨ ਰੱਖਣ ਦੀ ਲੋੜ ਆ ਤੇ ਇਹਨਾਂ ਬਿਨਾਂ ਨਹੀਂ ਸਰਦਾ ਔਰ ਇਹ ਕੰਮ ਚੱਲ ਰਿਹਾ ਹੈ ਨਿਰੰਤਰ।
ਔਰ ਚੱਲਦਾ ਰਹੇਗਾ। ਜੇ ਸਰਕਾਰਾਂ ਰੋਕਣਗੀਆਂ ਤਾਂ ਸਾਡੇ ਨਾਲ ਜਿਹੜੇ ਸਾਡੇ ਨਾਲ ਜੁੜੇ ਲੋਕ ਆ, ਜਿਨ੍ਹਾਂ ਦੀ ਅਸੀਂ ਲੋੜਾਂ ਪੂਰੀਆਂ ਕਰਦੇ ਆ, ਉਹ ਸਾਡੇ ਨਾਲ ਸਹਿਯੋਗ ਦਿੰਦੇ ਆ ਔਰ ਅੱਜ ਤੱਕ ਅਸੀਂ ਕਰ ਰਹੇ ਹਾਂ ਤੇ ਕਰਦੇ ਰਵਾਂਗੇ।
ਅੱਛਾ ਡਾਕਟਰ ਸਾਹਿਬ, ਵੈਸੇ ਡਿਮਾਂਡ ਵੱਡੀ ਹੈਗੀ ਆ, ਕਿਉਂ ਨਾ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਆ ਜਿਹੜੀ ਇੱਕ ਮਾਡਲ ਲੈ ਕੇ ਆਈ ਸੀਗੀ, ਜੋ ਇਹਨਾਂ ਨੇ ਮਾਡਲ ਲੈ ਕੇ ਆਂਦਾ ਹੈਗਾ, ਛੋਟੀਆਂ-ਛੋਟੀਆਂ ਡਿਸਪੈਂਸਰੀਆਂ ਵਾਲਾ ਮਾਡਲ ਲੈ ਕੇ ਆਂਦਾ, ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿੰਨਾ ਵੀ ਡਾਕਟਰਾਂ ਦਾ ਇਹ ਤਬਕਾ ਹੈਗਾ, ਉਹਨਾਂ ਨੂੰ ਕੋਈ ਵਿਸ਼ੇਸ਼ ਪਿੰਡਾਂ ਦੇ ਵਿੱਚ ਕੋਈ ਮੈਡੀਕਲ ਛੋਟੇ ਡਿਸਪੈਂਸਰੀਆਂ ਖੋਲ੍ਹ ਕੇ ਜਿਹੜਾ ਉੱਥੇ ਕੰਮ ਦੇ ਵਿੱਚ ਲਾਇਆ ਜਾਵੇ, ਪ੍ਰਾਈਵੇਟ ਦੀ ਬਜਾਏ ਉਹਨਾਂ ਦੀ ਸਰਕਾਰੀ ਪ੍ਰੋਪਰ ਉਮਰ ਭਰ ਦੀ ਜਿਹੜੀ ਸਿਕਿਉਰਿਟੀ ਦਿੱਤੀ ਜਾਵੇ?
ਦੇਖੋ, ਅਸੀਂ ਪਹਿਲੀ ਗੱਲ ਤਾਂ ਅਸੀਂ ਆਪਦਾ ਰੁਜ਼ਗਾਰ ਆਪ ਹੀ ਪੈਦਾ ਕਰ ਰਹੇ ਹਾਂ। ਅਸੀਂ ਤਾਂ ਸਰਕਾਰ ਤੋਂ ਕੋਈ ਇਹੋ ਜਿਹੀ ਚੀਜ਼ ਵੀ ਨਹੀਂ ਮੰਗ ਕਰਦੇ ਵੀ ਸਾਨੂੰ ਰੁਜ਼ਗਾਰ ਦਿੱਤਾ ਜਾਵੇ। ਸਰਕਾਰ ਨੂੰ ਦੇਖੋ ਕਿਸੇ ਮੁਲਾਜ਼ਮ ਨੂੰ ਰੱਖਦੀ ਆ ਤਾਂ ਕਿੰਨੀ ਸੈਲਰੀ ਵਗੈਰਾ ਦੇਣੀ ਪੈਂਦੀ ਹੈ। ਅਸੀਂ ਤਾਂ ਆਪਦਾ ਕਲੀਨਿਕ ਆਪ ਹੀ ਚਲਾ ਰਹੇ ਹਾਂ ਔਰ ਸਾਫ਼ ਸੁਥਰੀ ਪ੍ਰੈਕਟਿਸ ਕਰ ਰਹੇ ਹਾਂ। ਜਿਹੜੀ ਤੁਹਾਡੇ ਵਾਲੀ ਗੱਲ ਆ, ਅਸੀਂ ਉਸ ਚੀਜ਼ ਦੇ ਨਾਲ ਨਹੀਂ। ਸਰਕਾਰ ਨੂੰ ਜੇ ਕੋਈ ਸਾਨੂੰ ਰੈਫਰੈਂਸ ਕੋਰਸ ਦੇ ਕੇ, ਅਸੀਂ ਤਾਂ ਪਹਿਲ ਸਾਡੀ ਇਹੀ ਮੰਗ ਆ ਵੀ ਸਾਨੂੰ ਕੋਈ ਕੋਰਸ ਕਰਾ ਕੇ, ਜਿਹੜੀ ਚਾਹੇ ਹੁਣ ਕਿੰਨਾ ਭਗਵੰਤ ਮਾਨ ਜੀ ਦੀ ਸਰਕਾਰ ਆ ਜਾਂ ਕਿ ਪਹਿਲੀਆਂ ਸਰਕਾਰਾਂ ਸੀ ਜਾਂ ਕੋਈ ਆਉਣ ਵਾਲੀਆਂ ਸਰਕਾਰਾਂ, ਸਾਡਾ ਤਾਂ ਇਹੀ ਮੰਗ ਆ ਵੀ ਸਾਨੂੰ ਕੋਰਸ ਕਰਾ ਕੇ ਰੱਖਿਆ ਜਾਵੇ। ਜਿਹੜੇ ਆਮ ਆਦਮੀ ਕਲੀਨਿਕ ਜਾਂ ਹੋਰ ਆ, ਜਿਸ ਤਰ੍ਹਾਂ ਮੇਰੇ ਸਤਿਕਾਰਯੋਗ ਸਾਥੀ ਬਾਈ ਜੀ ਨੇ ਦੱਸਿਆ, ਇਹ ਤਾਂ ਸ਼ਨੀਵਾਰ ਐਤਵਾਰ ਵੈਸੇ ਹੀ ਬੰਦ ਆ। ਪਿੰਡਾਂ ਵਿੱਚ ਸਹੂਲਤਾਂ ਸਾਨੂੰ ਸਵੇਰੇ ਸ਼ਾਮ ਜਾਂ ਦਿਨ ਰਾਤ, ਕੋਵਿਡ ਵੇਲੇ ਤੁਸੀਂ ਕਰੋਨਾ ਵੇਲੇ ਹੀ ਵੇਖੋ, ਇਹ ਸਾਰੇ ਜਿੰਨੇ MD ਜਾਂ MBBS doctor ਸੀ ਜਾਂ ਕਾਰਪੋਰੇਟ ਘਰਾਣੇ ਸੀ, ਇਹਨਾਂ ਨੇ ਆਪਣੇ ਕਲੀਨਿਕਾਂ ਦੇ ਮੂਹਰੇ ਇੱਕ ਚੈੱਕ ਵਗੈਰਾ ਤਾਣ ਲਈ ਸੀ, ਪੇਸ਼ੈਂਟ ਨੂੰ ਬੰਦ ਹੀ ਕਰਤੇ ਸੀਗੇ। ਤੁਸੀਂ ਬਿਲਕੁਲ ਠੀਕ ਆ, ਬੰਦ ਹੀ ਕਰਤੇ ਸੀ। ਅਸੀਂ ਫੇਰ ਵੀ ਸਾਡਾ ਕੋਈ ਵੀ ਸਾਥੀ, ਬਿਲਕੁਲ ਕੋਈ ਇੱਕ ਵੀ ਸਾਥੀ ਸਾਡਾ ਕਿੰਨਾ ਜਿਹੜਾ ਆਪਦਾ ਕਲੀਨਿਕ ਬੰਦ ਨਹੀਂ ਕੀਤਾ ਔਰ ਕਿਸੇ ਬੰਦੇ ਨੇ ਇੰਜੈਕਸ਼ਨ ਕਿੰਨਾ ਜਿਹੜਾ ਪੇਸ਼ੈਂਟ ਨੂੰ ਹੱਥ ਲਾਉਣ ਤੋਂ ਜਾਂ ਕੋਈ ਗਲਵਜ਼ ਵਗੈਰਾ ਜਿਹੜਾ ਨਹੀਂ, ਫੇਰ ਵੀ ਸਾਡੇ ਸਾਥੀ ਸਾਡੇ ਇਹ ਸਾਨੂੰ ਬੜੇ ਦੁੱਖ ਨਾਲ ਕਹਿਣਾ ਪਿਆ, ਸਾਡੇ ਜ਼ਿਲ੍ਹਾ ਪ੍ਰਧਾਨ ਦੀ ਇੱਥੋਂ ਸਾਡੇ ਜਗਜੀਤ ਸਿੰਘ ਖਾਲਸਾ ਕੋਵਿਡ ਦੇ ਵਿੱਚ ਆ ਕੇ ਉਹਨਾਂ ਦੀ ਡੈਥ ਵੀ ਹੋ ਗਈ ਸੀਗੀ, ਪਰ ਅਸੀਂ ਫੇਰ ਵੀ ਨਿਰੰਤਰ ਸਾਰਿਆਂ ਨੇ ਕੰਮ ਕੀਤਾ ਔਰ ਉਹਦਾ ਕਾਰਨ ਇਹ ਸੀ ਵੀ ਸਾਡਾ ਜਿਹੜਾ ਪਿੰਡਾਂ ਦੇ ਵਿੱਚ ਮੋਹ ਪਿਆਰ ਜਿਹੜਾ ਰਿਸ਼ਤਾ ਮਰੀਜ਼ਾਂ ਦੇ ਨਾਲ, ਉਹ ਇੱਕ ਕਿੰਨਾ ਮੁਨਾਫੇ ਤੋਂ ਉੱਪਰ ਹੈ। ਅਸੀਂ
ਅੱਛਾ ਪ੍ਰਧਾਨ ਜੀ, ਇੱਕ ਗੱਲ ਇਹ ਵੀ ਹੈਗੀ ਆ ਕਿ ਇੰਨਾ ਲੰਮੇ ਸਮੇਂ ਦੀ ਤੁਹਾਡੀ ਪ੍ਰੈਕਟਿਸ ਰਹੀ ਹੈਗੀ ਆ, ਬਹੁਤ ਸਾਰੀਆਂ ਸਰਕਾਰਾਂ ਦੇਖੀਆਂ, ਤੁਹਾਡੀ ਇਸ ਜਥੇਬੰਦੀ ਦੇ ਨਾਲ ਚਾਹੇ ਇਸ ਕਿੱਤੇ ਦੇ ਵਿੱਚ ਜਿੰਨੇ ਵੀ ਡਾਕਟਰ ਹੈਗੇ ਆ, ਇਹ ਸਰਕਾਰ ਨੇ ਜਿਹੜਾ ਤੁਹਾਡੇ ਵਾਸਤੇ ਕੁਝ ਬਦਲਾਵ ਲੈ ਕੇ ਆਂਦਾ ਹੈਗਾ, ਕਿਉਂਕਿ ਬਦਲਾਵ ਵਾਲੀ ਸਰਕਾਰ ਆ ਇਹ?
ਦੇਖੋ ਜੀ, ਪਹਿਲੀ ਗੱਲ ਤਾਂ 94 ਦੇ ਵਿੱਚ ਸਾਡੇ ਛੋਟੇ ਛੋਟੇ ਗਰੁੱਪ ਸੀਗੇ ਹਰ ਜ਼ਿਲ੍ਹਾ ਵਾਈਜ਼ ਔਰ 96 ਦੇ ਵਿੱਚ ਸਾਡੀ ਜਿਹੜੀ ਪੰਜਾਬ ਲੈਵਲ ਦੀ ਜਥੇਬੰਦੀ ਬਣੀ। ਉਸ ਤੋਂ ਬਾਅਦ ਸਾਡੀਆਂ ਐਜੀਟੇਸ਼ਨਾਂ ਹੁੰਦੀਆਂ ਰਹੀਆਂ ਔਰ 98 ਦੇ ਵਿੱਚ, 1998 ਦੇ ਵਿੱਚ ਸਾਡੇ 10,000 ਬੰਦੇ ਦੇ ਉੱਤੇ FIR ਦਰਜ ਹੋਈ। ਉਸ ਨੂੰ ਅਸੀਂ ਫਾਈਟ ਕਰਕੇ ਉਹਨਾਂ ਨੂੰ ਕੈਂਸਲ ਕਰਵਾਇਆ। ਸਾਡੇ ਨਾਲ ਬਾਰ-ਬਾਰ ਵਾਅਦੇ ਹੁੰਦੇ ਰਹੇ।
ਜਿਹੜੀ ਬਾਦਲ ਸਰਕਾਰ ਵੇਲੇ 2003 ਦੇ ਵਿੱਚ, ਸੌਰੀ, ਉਸ ਤੋਂ ਪਹਿਲਾਂ 99 ਦੇ ਵਿੱਚ ਆਪਾਂ ਨੂੰ ਜਿਹੜਾ ਇੱਕ ਰੈਫਰੈਂਸ ਕੋਰਸ ਹੈ ਜਿਹੜਾ ਉਹਨਾਂ ਨੇ ਕਰਾ ਕੇ ਉਹਦੇ ਬਾਰੇ ਸਾਨੂੰ ਫਾਈਲਾਂ ਭਰਵਾਈਆਂ ਗਈਆਂ, ਪੈਸੇ ਭਰਵਾਏ ਗਏ, ਪਰ ਕਿਤੇ ਉੱਪਰੋਂ IMA ਦਾ ਜਾਂ ਵੱਡੀ ਲੌਬੀ ਦਾ ਦਬਾਅ ਪੈਣ ਕਰਕੇ ਉਹ ਕੈਂਸਲ ਹੋਈ ਗਈ। ਉਸ ਤੋਂ ਬਾਅਦ ਸਾਨੂੰ ਜਿਹੜੀ ਕਾਂਗਰਸ ਸਰਕਾਰ ਆ, ਉਹਨਾਂ ਨੇ ਵੀ ਆਪਣੀ ਇੱਕ ਮੱਦ ਦੇ ਵਿੱਚ ਸਾਡਾ ਪਾਇਆ ਸੀ, ਸਾਡੇ ਨਾਲ ਵਾਅਦਾ ਕੀਤਾ ਗਿਆ ਤੇ ਉਹ ਮੱਦ ਆ ਜਿਹੜੀ ਉਦੋਂ ਬਾਅਦ ਲਿਖੀ ਰਹਿ ਗਈ। ਹੁਣ ਇਹੋ ਕੰਡੀਸ਼ਨ ਸਾਡੀ ਇਹ ਆਮ ਆਦਮੀ ਪਾਰਟੀ ਨੇ ਵੀ ਸਾਡੇ ਨਾਲ ਇਹ ਸਮਝੌਤਾ ਕੀਤਾ ਗਿਆ, ਸਾਡੀ ਜਥੇਬੰਦੀਆਂ ਨਾਲ ਬਕਾਇਦਾ ਇੱਕ ਮੱਦ ਤਿਆਰ ਕੀਤੀ, 17 ਨੰਬਰ ਆ ਸ਼ਾਇਦ, ਉਹਦੇ ਵਿੱਚ ਇਹ ਗੱਲ ਹੋਈ ਸੀ ਬਕਾਇਦਾ ਕਿ ਅਸੀਂ ਤੁਹਾਡਾ ਇੱਕ ਰਿਫਰੈਸ਼ ਕੋਰਸ ਖੋਲ੍ਹ ਕੇ ਤੁਹਾਡਾ ਅਤੀ ਜ਼ਰੂਰੀ ਜਿਹੜੀਆਂ ਦਵਾਈਆਂ, ਉਹ ਐਸੈਂਸ਼ੀਅਲ ਡਰੱਗਸ ਜਿਹਨੂੰ ਕਹਿੰਦੇ ਆ, ਉਹਨਾਂ ਦੇ ਆਧਾਰ ਤੇ ਤੁਹਾਨੂੰ ਇੱਕ ਟ੍ਰੇਨਿੰਗ ਦੇ ਕੇ, ਸਰਟੀਫਿਕੇਟ ਦੇ ਕੇ ਤੁਹਾਨੂੰ ਬੈਠਣ ਯੋਗ ਕੀਤਾ ਜਾਵੇਗਾ। ਪਰ ਅੱਜ ਇਸ ਸਰਕਾਰ ਦੇ ਵੀ 3.5 ਸਾਲ ਲੰਘ ਚੁੱਕੇ ਹਨ, ਸਾਡੇ ਲਈ ਇਹਨਾਂ ਨੇ ਕੁਝ ਨਹੀਂ ਹਲੇ ਤੱਕ ਕੀਤਾ।